ਕਈ ਵਾਰ ਟਾਈਟ ਹੇਅਰ ਬੈਂਡ ਪਾ ਦਿੰਦੇ ਹੋ ਜਾਂ ਬਹੁਤ ਜ਼ਿਆਦਾ ਕੱਸ ਕੇ ਬੰਨਿਆ ਪਟਕਾ, ਯਾਨੀ ਵਾਲਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ। ਕਿ ਜੇ ਇਸ ਤਰ੍ਹਾਂ ਦੀ ਸਿਰ ਪੀੜ ਜੋ ਤਗੜੀ ਕਸਰਤ ਤੋਂ ਬਾਅਦ ਹੋਈ ਹੋਵੇ, ਉਹਦੇ ਨਾਲ ਕੁਝ ਵਾਰਨਿੰਗ ਸਾਈਨ ਨੇ, ਜੇ ਉਹ ਆਂਦੇ ਹੋਣ ਤੁਹਾਨੂੰ ਇੱਕ ਪਲ ਵੀ ਉਡੀਕਣਾ ਨਹੀਂ ਚਾਹੀਦਾ, ਤੁਰੰਤ ਡਾਕਟਰ ਕੋਲ ਜਾਣਾ ਚਾਹੀਦਾ।
ਜੀ ਜੀ
ਉਹ ਇਹ ਹੁੰਦਾ ਵੀ ਸਿਰਫ ਟੇਢਾ ਬੈਠਣ ਦੀ ਜਿਹੜੀ ਆਦਤ ਜੇ, ਉਹ ਜਦੋਂ ਪਿੱਠ ਕੁੱਬੀ ਕਰਕੇ ਬੈਠੋ ਤਾਂ ਸਿਰ ਤੇ ਗਲੇ ਦੇ ਪੱਠੇ ਖਿੱਚੇ ਜਾਂਦੇ ਨੇ, ਜੋ ਸਿਰ ਪੀੜ ਦਾ ਕਾਰਨ ਬਣ ਜਾਂਦੇ ਨੇ। 20 ਫੁੱਟ ਦੂਰ 20 ਸਕਿੰਟ ਗਿਣ ਕੇ ਦੇਖ ਲਓ ਤਾਂ ਤੁਹਾਡੀਆਂ ਅੱਖਾਂ ਨੂੰ ਵੀ ਆਰਾਮ ਪੈ ਜਾਂਦਾ ਤੇ ਉਸੇ ਤਰ੍ਹਾਂ ਨਾਲੋਂ ਨਾਲ ਤੁਸੀਂ ਇੱਕ ਆਕੜ ਲੈਂਦਿਆਂ ਹੋਇਆਂ ਦੋਨੋਂ ਹੱਥ ਪੂਰੀ ਤਰ੍ਹਾਂ ਉੱਪਰ ਸਿਰ ਦੇ ਖਿੱਚ ਕੇ ਬੈਠੋਗੇ ਜਾਂ ਖੜੇ ਹੋ ਜਾਓ ਇੱਕ ਸੈਕਿੰਡ ਲਈ, ਤਾਂ ਉਹ ਤੁਹਾਡੀ ਪਿੱਠ, ਰੀੜ੍ਹ ਦੀ ਹੱਡੀ, ਸਾਰਾ ਕੁਝ, ਗਰਦਨ, ਸਿਰ, ਅੱਖਾਂ, ਸਭ ਚੀਜ਼ਾਂ ਨੂੰ ਆਰਾਮ ਪੈ ਜਾਂਦਾ।
ਜੀ।
ਆਮ ਤੌਰ ਤੇ ਇਹ ਪਤਾ ਹੀ ਨਹੀਂ ਹੁੰਦਾ ਬਹੁਤਿਆਂ ਨੂੰ ਕਿ ਇਹ ਵੀ ਕੋਈ ਪਨੀਰ ਖਾਣਾ ਵੀ ਸਿਰ ਪੀੜ ਕਰ ਸਕਦਾ, ਪਰ ਵਾਕਈ ਬਹੁਤ ਤਗੜੀ, ਇੰਨੀ ਤਿੱਖੀ ਕਿ ਤੁਹਾਨੂੰ ਉਲਟੀ ਤੱਕ ਵੀ ਆ ਜਾਣੀ।
ਅੱਛਾ।
ਉਹ ਸਮਝ ਸਕਦੇ ਹੋ ਕਿ ਜਿਹੜੇ ਸਿਗਰਟ ਪੀਣ ਵਾਲੇ ਨਾ ਸਿਰਫ ਆਪਣਾ ਬਲਕਿ ਪੂਰੇ ਸਮਾਜ ਦਾ ਨਾਸ ਮਾਰਦੇ ਨੇ।
ਬਿਲਕੁਲ।
ਆਮ ਕੀ ਹੁੰਦਾ ਜੇ ਕਿ ਤੁਸੀਂ ਜਾਂ ਮੈਂ, ਆਪਾਂ ਕਈ ਵਾਰ ਗੱਲ ਕੀਤੀ ਵੀ ਸਿਰ ਦੁਖ ਰਿਹਾ, ਕੌਫੀ ਪੀ ਆਉਂਦੇ ਹਾਂ।
ਹਾਂਜੀ, ਤੋ ਡਾਕਟਰ ਸਾਹਿਬ, ਆਪਾਂ ਪਹਿਲਾ ਸਵਾਲ ਫਿਰ ਉਹਦਾ ਉੱਤਰ ਜ਼ਰੂਰ ਜਾਣਨਾ ਚਾਹਾਂਗੇ ਕਿ ਕਿਹੜੇ-ਕਿਹੜੇ ਹੋਰ ਕਾਰਨ ਨੇ ਜਿਨ੍ਹਾਂ ਕਰਕੇ ਸਿਰ ਦਰਦ ਹੁੰਦਾ ਹੈ, ਜਿਹੜੇ ਸਾਨੂੰ ਪਤਾ ਹੀ ਨਹੀਂ ਹੁੰਦੇ ਵੀ ਇਸ ਸਮੱਸਿਆ ਕਰਕੇ ਸਿਰ ਦੁਖ ਰਿਹਾ।
ਬਿਲਕੁਲ, ਦੇਖੋ 16% ਬਹੁਤ ਭਾਰੀ ਗਿਣਤੀ ਜੇ ਕਿ ਦੁਨੀਆ ਦੇ ਵਿੱਚ, ਪੂਰੀ ਦੁਨੀਆ 'ਚ 16% ਅਜਿਹੇ ਲੋਕ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਦੇ ਸਿਰ ਪੀੜ ਦਾ ਕਾਰਨ ਕੀ ਹੈ। ਉਹਨਾਂ ਨੇ ਲੱਖਾਂ ਦੇ ਟੈਸਟ ਕਰਾ, ਦਵਾਈਆਂ ਖਾ, ਬਹੁਤ ਕੁਝ ਕਰ ਲਿਆ, ਪਰ ਉਹ ਕਾਰਨ ਲੱਭ ਹੀ ਨਹੀਂ ਸਕੇ। ਸਾਰੇ ਟੈਸਟ ਨਾਰਮਲ ਆਈ ਜਾ ਰਹੇ ਨੇ, ਸਭ ਕੁਝ ਠੀਕ ਹੁੰਦਾ ਤੇ ਉਹਨਾਂ ਦੀ ਸਿਰ ਪੀੜ ਪਰ ਜਾਂਦੀ ਨਹੀਂ। ਤੇ ਬਹੁਤੀ ਵਾਰ ਖਾਸ ਤੌਰ ਤੇ ਜਦੋਂ ਕਿਸੇ ਔਰਤ ਦੀ ਗੱਲ ਹੋਏ ਤੇ ਕਹਿ ਦਿੱਤਾ ਜਾਂਦਾ ਬਹਾਨੇ ਮਾਰਦੀ ਹੈ। ਤੋ ਆਪਾਂ ਅੱਜ ਇਸੇ ਲਈ ਗੱਲ ਕਰ ਰਹੇ ਹਾਂ ਕਿ ਬਹੁਤ ਸਾਰੇ ਜੋ ਹੋਰ ਕਾਰਨਾਂ ਵਿੱਚ ਮੈਂ ਇੱਕ ਹਾਸੇ ਠੱਠੇ ਦੀ ਗੱਲ ਕਰਦੇ ਹਾਂ, ਮਾੜਾ ਬੌਸ ਹੋ ਜਾਵੇ ਨਾ ਕਿਸੇ ਦਾ ਜਾਂ ਮਾੜਾ ਗੁਆਂਢੀ ਹੋਵੇ, ਉਹ ਵੀ ਇੱਕ ਬਹੁਤ ਤਗੜੀ ਸਿਰ ਦਰਦ ਦਾ ਕਾਰਨ ਕਈਆਂ ਦਾ ਲਗਾਤਾਰ ਬਣ ਜਾਂਦਾ, ਜੋ ਸਿਰ ਤੇ ਹੱਥ ਮਾਰਦੇ ਹੀ ਰਹਿੰਦੇ ਨੇ, ਕਿਹੜਾ ਗੁਆਂਢੀ ਮਿਲ ਗਿਆ। ਸੋ ਇਸ ਤਰੀਕੇ ਦੀ। ਖੈਰ, ਬਿਲਕੁਲ ਤੁਸੀਂ ਸਹੀ ਕਿਹਾ, sinus, hormone, blood pressure, cancer, ਜ਼ੁਕਾਮ, ਕੋਈ ਨਸਾਂ ਦੀ ਸੋਜ਼ਿਸ਼ ਹੋ ਜੇ, ਸਿਰ ਅੰਦਰ ਕੀਟਾਣੂਆਂ ਦਾ ਹਮਲਾ ਹੋ ਜੇ, ਕਲਸਟਰ ਸਿਰ ਪੀੜ ਹੁੰਦੀ ਜੇ, ਸੱਟ ਹੋਵੇ, ਦੰਦ ਪੀੜ ਰਾਹੀਂ ਹੋ ਜਾਂਦੀ ਹੈ, ਮਾਹਵਾਰੀ ਦੌਰਾਨ ਹੋ ਸਕਦੀ ਜੇ, ਬਹੁਤ ਸਾਰੀਆਂ ਨੇ ਜਿਹੜੇ ਕਾਰਨ ਅਸੀਂ ਲੱਭ ਸਕਦੇ ਹਾਂ।
ਜੀ ਜੀ,
ਹੁਣ ਕੁਝ ਉਹ ਕਾਰਨ ਜਿੱਥੇ ਤੁਸੀਂ ਡਾਕਟਰਾਂ ਦੇ ਗੇੜੇ ਕੱਢ ਚੁੱਕੇ, ਪੈਸੇ ਲਾ ਚੁੱਕੇ, ਸਿਰ ਨਹੀਂ ਠੀਕ ਹੋ ਰਿਹਾ, ਤਾਂ ਰੱਤਿਕ ਇਹਨਾਂ ਕਾਰਨਾਂ ਵੱਲ ਜ਼ਰੂਰ ਧਿਆਨ ਕਰਿਓ, ਜਿਸ ਵਿੱਚ ਮੌਸਮ ਦੀ ਤਬਦੀਲੀ, ਤੁਹਾਨੂੰ ਲੱਗੇਗੀ ਬਹੁਤ ਹੈਰਾਨੀ, ਪਰ ਮੈਂ ਸਿਰਫ ਖੋਜ ਦੇ ਆਧਾਰਿਤ ਗੱਲ ਕਰਾਂਗੀ, ਕਿਉਂਕਿ ਇਹ ਖੋਜਾਂ ਇੱਕ ਜਾਂ ਦੋ ਨਹੀਂ, ਘੱਟੋ ਘੱਟ 1.5 ਲੱਖ ਬੰਦਿਆਂ ਤੇ ਕੀਤੀਆਂ ਗਈਆਂ, ਜਿਨ੍ਹਾਂ ਤੋਂ ਇਹ ਸਾਬਤ ਹੋਏ ਤੱਥ ਨੇ। ਅਸੀਂ ਹਮੇਸ਼ਾ, ਮੈਂ ਤੇ ਹਰਸ਼ਰਨ ਇੱਕੋ ਹੀ ਅਸੀਂ ਗੱਲ ਕਰਦੇ ਹਾਂ ਕਿ ਖੋਜਾਂ ਉੱਤੇ ਆਧਾਰਿਤ ਜੇ। ਇਸ ਕਾਰਨ ਹੁਣ ਇਹ ਕਿਸ ਤਰੀਕੇ ਦੀ ਮੌਸਮ ਦੀ ਤਬਦੀਲੀ ਸਿਰ ਪੀੜ ਕਰਦੀ ਜੇ ਕਿ ਤੁਸੀਂ ਕਮਰੇ ਅੰਦਰ ਏਸੀ ਦੀ ਠੰਡਕ ਵੱਧ ਹੋ ਜਾਏ, ਜਿਹੜਾ ਤੁਹਾਡਾ ਸਰੀਰ ਨਾ ਝੱਲ ਸਕ ਰਿਹਾ ਹੋਏ, ਜਾਂ ਇੱਕਦਮ ਤੁਸੀਂ ਬਾਹਰੋਂ ਗਰਮ ਸਰਦ ਜਦੋਂ ਹੁੰਦੇ ਹੋ, ਤਾਂ ਇਹ ਚੀਜ਼ ਆਮ ਤੌਰ ਤੇ ਮਾਈਗ੍ਰੇਨ ਦੀ ਸਿਰ ਪੀੜ ਸ਼ੁਰੂ ਕਰ ਸਕਦਾ ਹੈ, ਜਦੋਂ ਇੱਕਦਮ ਤਬਦੀਲੀ ਮੌਸਮ ਦੀ ਹੁੰਦੀ ਹੈ। ਜਾਂ ਤਿੱਖੀ ਤੁਸੀਂ ਧੁੱਪ ਵਿੱਚ ਜਾਂਦੇ ਹੋ ਤਾਂ ਵੀ। ਇਸੇ ਤਰ੍ਹਾਂ ਤੇਜ਼ ਮੀਂਹ ਚੋਂ ਨਿਕਲੇ ਹੋਵੋ, ਕਈ ਵਾਰ ਹਵਾਈ ਸਫ਼ਰ ਵੀ ਕਰਦੇ ਹੋਵੋ, ਤਾਂ ਇਹ ਸਿਰ ਪੀੜ ਦਾ ਕਾਰਨ ਬਣ ਜਾਂਦੇ ਨੇ। ਹੁਣ ਇਹਦੇ ਵਿੱਚ ਜ਼ਰੂਰੀ ਨਹੀਂ ਕਿ ਹਮੇਸ਼ਾ ਤੁਹਾਨੂੰ ਮਾਈਗ੍ਰੇਨ ਹੀ ਹੋਵੇ, ਇਹਦੇ ਵਿੱਚ ਕਈ ਵਾਰ ਤੁਹਾਡੀ ਨਾਰਮਲ ਵੀ ਸਿਰ ਜਕੜਿਆ ਜਿਹਾ ਮਹਿਸੂਸ ਹੋਣ ਲੱਗ ਜਾਂਦਾ, ਭਾਰਾ ਹੋਣ ਲੱਗ ਜਾਂਦਾ, ਜੋ ਕਿ ਸਿਰਫ ਉਹ ਵਕਤੀ ਹੁੰਦਾ ਜੇ। ਜੇ ਉਸ ਨੂੰ ਤੁਸੀਂ ਤਣਾਅ 'ਚ ਤਬਦੀਲ ਕਰ ਲਓ ਕਿ ਓਹੋ, ਪਤਾ ਨਹੀਂ ਕੀ ਹੋ ਗਿਆ, ਮੇਰਾ ਤਾਂ ਦੇਖਿਓ ਸਿਰ ਪੀੜ ਜਕੜਿਆ ਗਿਆ, ਪਤਾ ਨਹੀਂ ਕੀ ਹੋ ਗਿਆ, ਤਾਂ ਫਿਰ ਉਹ ਲਮਕ ਸਕਦੀ ਜੇ। ਜੇ ਤੁਹਾਨੂੰ ਪਤਾ ਹੈ ਕਿ ਇਸ ਤਰੀਕੇ ਦਾ ਤੁਸੀਂ ਆਏ ਹੋ, ਇੱਕਦਮ ਮੀਂਹ 'ਚ ਜਾਂ ਹਵਾਈ ਸਫ਼ਰ ਕੀਤਾ ਹੈ ਜਾਂ ਉਹ ਪ੍ਰੈਸ਼ਰ ਚੇਂਜ ਆਇਆ ਜਾਂ ਸਡਨ ਚੇਂਜ ਇਨ ਟੈਂਪਰੇਚਰ, ਜਿਹਨੂੰ ਆਪਾਂ ਗਰਮ ਸਰਦ ਕਹਿੰਦੇ ਆ, ਤਾਂ ਉਹਦੇ ਵਿੱਚ ਤੁਸੀਂ ਜੇ ਤੁਹਾਨੂੰ ਇਸ ਤਰ੍ਹਾਂ ਹੁੰਦਾ ਪਿਆ, ਕੋਸ਼ਿਸ਼ ਕਰੋ ਤਿੱਖੀ ਧੁੱਪ ਵਿੱਚ ਤੁਸੀਂ ਜਾਂ ਕਾਲੀਆਂ ਐਨਕਾਂ ਲਾ ਕੇ ਜਾਂ ਛਤਰੀ ਲੈ ਕੇ ਜਾਂ ਸਿਰ ਤੇ ਗਿੱਲਾ ਰੁਮਾਲ ਹੀ ਰੱਖ ਲਓ। ਤਾਂ ਜਾਂ ਫਿਰ ਜੇ ਤੁਸੀਂ ਹਵਾਈ ਜਹਾਜ਼ ਵਿੱਚ ਜਾ ਰਹੇ ਹੋ, ਉਹਦੇ ਨਾਲ ਹੁੰਦਾ, ਜਾਂ ਤੁਸੀਂ ਇੱਕਦਮ ਤੁਹਾਨੂੰ ਲੱਗਦਾ ਕਿ ਏਸੀ 'ਚ ਮਜਬੂਰੀ ਬਸ ਬੈਠੇ ਹੋ ਤੁਸੀਂ, ਜਿੱਥੇ ਟੈਂਪਰੇਚਰ ਬਹੁਤ ਜ਼ਿਆਦਾ ਉਹ ਤਾਂ ਘਟਾਇਆ ਹੋਇਆ 16 ਤੇ ਹੈ, ਤੁਹਾਨੂੰ ਹੋ ਰਹੀ ਹੈ, ਪਾਣੀ ਪੀਂਦੇ ਰਹੋ ਜੇ, ਤਾਂ ਉਹਦੇ ਨਾਲ ਵੀ ਥੋੜਾ ਜਿਹਾ ਫਰਕ ਪੈ ਜਾਂਦਾ। ਹੁਣ ਇੰਜ ਹੀ ਇੱਕ ਹੋਰ ਬੜੀ ਇੰਟਰਸਟਿੰਗ ਚੀਜ਼ ਜੋ ਸਕੂਲ ਦੇ ਬੱਚਿਆਂ ਦੇ ਆਮ ਕੰਪਲੇਂਟਸ ਆਉਂਦੀਆਂ ਜਿਨ੍ਹਾਂ ਵਿੱਚ ਇੱਕ ਅਹਿਮ ਨੁਕਤਾ ਦੱਸਦੇ ਹਾਂ ਕਿ ਸਾਡੇ ਕੋਲ ਬੱਚੇ ਆਉਂਦੇ ਨੇ, ਉਹਨਾਂ ਦੇ ਪਾਪਾ ਹੋਣਗੇ ਜਿਨ੍ਹਾਂ ਨੇ ਗਾਤਰਾ ਪਾਇਆ ਹੁੰਦਾ ਤੇ ਬੱਚੇ ਦੇ ਕੇਸ ਕੱਟੇ ਹੁੰਦੇ। ਜਦੋਂ ਪੁੱਛੀਦਾ ਤੇ ਕਹਿੰਦੇ ਨੇ, ਬੱਚਾ ਕਹਿੰਦਾ ਜੀ ਬਹੁਤ ਤਿੱਖੀ ਸਿਰ ਪੀੜ ਹੁੰਦੀ ਸੀ, ਵਾਲਾਂ ਦਾ ਭਾਰ ਸੀ ਤੇ ਮੈਂ ਇਸ ਕਰਕੇ ਕਟਾ ਲਿਆ। ਇਹ ਆਮ ਤੁਸੀਂ ਸਾਡੇ ਕੋਲ ਜੋ ਆਮ ਆਉਂਦੇ ਨੇ। ਹੁਣ ਇਹਦੇ ਵਿੱਚ ਵਾਲਾਂ ਦੇ ਭਾਰ ਕਰਕੇ ਨਹੀਂ, ਤੁਸੀਂ ਬੜੀ ਮੈਂ ਸਪਸ਼ਟ ਸੁਨੇਹਾ ਦੇਣਾ ਚਾਹ ਰਹੀ ਹਾਂ ਬਹੁਤ ਉਹ ਸਾਰੇ ਮਾਪਿਆਂ ਨੂੰ ਜਿਨ੍ਹਾਂ ਨੇ ਇਸ ਰੀਜ਼ਨ ਕਾਰਨ ਆਪਣੇ ਬੱਚਿਆਂ ਦੇ ਇਹ ਕੇਸ ਕਟਵਾਏ ਨੇ ਕਿ ਬਹੁਤ ਭਾਰੀਆਂ ਪੱਗਾਂ ਵੀ ਤੁਸੀਂ ਸਿਰ ਤੇ ਵੇਖੀਆਂ ਹੋਣਗੀਆਂ ਜਿਹੜੀਆਂ ਬੰਨੀਆਂ, ਖਾਸ ਤੌਰ ਤੇ ਇਹ ਤੇ ਬਹੁਤ ਭਾਰਾ ਸਮਾਨ ਸਿਰ ਤੇ ਚੁੱਕ ਕੇ ਜਾਂਦੀਆਂ ਔਰਤਾਂ, ਗੱਠੇ ਤੇ ਗੱਠੇ ਜਾਂ ਬੋਰਾ ਸਿਰ ਤੇ ਰੱਖਿਆ ਹੋਇਆ ਵੀ ਜੇ ਨਾਰਮਲ ਲੰਘ ਜਾਂਦੇ ਨੇ ਤਾਂ ਭਾਈ ਉਹ ਤਾਂ ਸਿਰ ਦਰਦ ਦਾ ਕਾਰਨ ਨਹੀਂ ਹੋ ਸਕਦਾ। ਸੋ ਫਿਰ ਹੁੰਦਾ ਕੀ ਜੇ?
ਬਿਲਕੁਲ।
ਜਦੋਂ ਬਹੁਤ ਜ਼ਿਆਦਾ ਖਿੱਚ ਕੇ ਕੱਸ ਕੇ ਵਾਲ ਬੰਨੇ ਹੋਣ, ਯਾਨੀ ਤੁਸੀਂ ਉਹਦੀਆਂ ਜੜ੍ਹਾਂ ਤੱਕ ਨੂੰ ਖਿੱਚ ਰਹੇ ਹੋ, ਪੂਰੀ ਤਰ੍ਹਾਂ ਕੇਸ ਖਿੱਚ ਕੇ ਜਦੋਂ ਬੰਨਦੇ ਹੋ, ਉਹ ਦਰਦ ਦਾ ਕਾਰਨ ਬਣਦਾ ਜੇ। ਤੁਹਾਡੇ ਜਿਹੜੇ ਉੱਥੇ ਨਸਾਂ ਦੇ ਸਿਰੇ ਹੁੰਦੇ ਨੇ ਵਾਲਾਂ ਦੇ ਨਾਲ, ਉਹ ਪੀੜ ਕਰਦੇ ਨੇ। ਇਸੇ ਤਰ੍ਹਾਂ ਤੁਸੀਂ ਰਬੜ ਬੈਂਡ ਨਾਲ ਬਹੁਤ ਖਿੱਚ ਕੇ ਜੇ ਵਾਲ ਤੁਸੀਂ ਬੰਨਦੇ ਹੋ, ਕਈ ਵਾਰ ਟਾਈਟ ਹੇਅਰ ਬੈਂਡ ਪਾ ਦਿੰਦੇ ਹੋ, ਜਾਂ ਬਹੁਤ ਜ਼ਿਆਦਾ ਕੱਸ ਕੇ ਬੰਨਿਆ ਪਟਕਾ, ਯਾਨੀ ਵਾਲਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ, ਤੁਸੀਂ ਪਟਕਾ ਇੰਨੀ ਕੱਸ ਕੇ ਬੰਨ ਦਿੱਤਾ ਵੀ ਉਹ ਹਿੱਲੇ ਨਾ, ਕਿ ਉੱਥੇ ਵੱਢ ਪੈਣ ਵਾਲਾ ਹਾਲ ਹੋ ਜਾਂਦਾ, ਤਾਂ ਉਹ ਤੁਹਾਡੀ ਜਿਹੜੀ ਸਿਰ ਪੀੜ ਦਾ ਕਾਰਨ ਬਣਦਾ ਜੇ ਜਦੋਂ ਤੁਹਾਡੀਆਂ ਨਸਾਂ ਦੱਬੀਆਂ ਜਾਂਦੀਆਂ, ਨਾ ਕਿ ਕੇਸ।
ਨਾ ਕਿ ਕੇਸ, ਚਾਹੇ ਕਿੰਨੇ ਲੰਬੇ ਮਰਜ਼ੀ ਹੋਣ ਜਾਂ ਭਾਰੇ ਹੋਣ, ਕੋਈ ਫਰਕ ਨਹੀਂ।
ਬਿਲਕੁਲ ਇਸੇ ਤਰ੍ਹਾਂ ਦਸਤਾਰ ਕਿਸੇ ਵੀ ਪਾਸਿਓਂ ਸਿਰ ਪੀੜ ਦਾ ਕਾਰਨ ਨਹੀਂ, ਨਹੀਂ ਤਾਂ ਫਿਰ ਮੇਰਾ ਖਿਆਲ ਹੈ ਕਦੇ ਕੋਈ ਦਸਤਾਰਧਾਰੀ ਦਿਖਦਾ ਹੀ ਨਾ।
ਠੀਕ ਹੈ। ਦਿਖਦਾ ਹੀ ਨਾ, ਬਿਲਕੁਲ ਬਿਲਕੁਲ।
ਦਸਤਾਰ ਦੇ ਹੇਠਾਂ ਜੋ ਤੁਸੀਂ ਜੇ ਉਹਨੂੰ ਇੰਨੀ ਕੱਸ ਕੇ ਬੰਨ ਦਿੱਤਾ ਕਿ ਤੁਹਾਡੇ ਲਹੂ ਦਾ ਦੌਰਾ ਬੰਦ ਹੋਣ ਲੱਗ ਜਾਵੇ ਜਾਂ ਨਸਾਂ ਦੱਬੀਆਂ ਜਾਣ, ਤਾਂ ਉਹ ਜ਼ਰੂਰ ਜਦੋਂ ਤੁਸੀਂ ਖੋਲੋਗੇ ਤੁਹਾਨੂੰ ਵੱਢ ਪਏ ਦਿਸਣਗੇ, ਉਹ ਚੀਜ਼ ਨਾ ਕਰੋ। ਤਾਂ ਇਹ ਬਿਲਕੁਲ ਕੇਸ ਕਿਸੇ ਹਾਲ ਵਿੱਚ ਸਿਰ ਪੀੜ ਦਾ ਕਾਰਨ ਨਹੀਂ ਹਨ।
ਠੀਕ ਹੈ।
ਜਿਹੜੀਆਂ ਬੇਟੀਆਂ ਵੀ ਬਹੁਤ ਕੱਸ ਕੇ ਮੀਡੀਆਂ ਜਿਹੜੀਆਂ ਕਰਦੀਆਂ ਨੇ, ਉਹਨਾਂ ਵਿੱਚ ਸਿਰ ਪੀੜ ਰਹਿਣੀ ਵੀ ਇਹੋ ਕਾਰਨ ਹੈ ਕਿ ਉਹ ਉਸ ਏਰੀਆ ਤੋਂ ਜਿੱਥੋਂ ਵਾਲ ਖਿੱਚੇ ਜਾ ਰਹੇ ਨੇ ਬੁਰੀ ਤਰ੍ਹਾਂ, ਉਹਦੇ ਹੇਠਲੀਆਂ ਨਸਾਂ ਸਟਿਮੂਲੇਟ ਹੋ ਜਾਂਦੀਆਂ ਨੇ, ਉੱਥੇ ਉਹ ਕਾਰਨ ਤੁਹਾਡਾ ਸਿਰ ਜਕੜਿਆ ਮਹਿਸੂਸ ਹੋਣ ਲੱਗ ਪੈਂਦਾ।
ਜੀ।
ਹੁਣ ਇੱਕ ਹੋਰ ਅਹਿਮ ਗੱਲ, ਜੋ ਸਾਡੇ ਕੋਲ ਕੇਸ ਬਹੁਤ ਆਉਂਦੇ ਨੇ ਕਿ ਤਗੜੀ ਕਸਰਤ ਕਰਕੇ ਆਣਗੇ ਤੇ ਫਿਰ ਆਮ ਮਾਪੇ ਕਹਿ ਦਿੰਦੇ ਨੇ ਜੀ ਬਹੁਤ ਤਗੜੀ ਰਨਿੰਗ ਕਰਦਾ ਜਾਂ ਬੜੀ ਵਧੀਆ ਸਪੋਰਟਸ ਖੇਡਦਾ, ਪਰ ਉਸ ਤੋਂ ਬਾਅਦ ਇਹਦੀ ਇੰਨੀ ਤਿੱਖੀ ਸਿਰ ਪੀੜ ਹੁੰਦੀ ਹੈ, ਦੇਖਿਓ ਕਿਤੇ ਸਿਰ ਅੰਦਰ ਨਸ ਤਾਂ ਨਹੀਂ ਫਟ ਗਈ।
ਜੀ।
ਹੁਣ ਇਹ ਬੜੀ ਮੰਨੀ ਪਰਮੰਨੀ ਗੱਲ ਹੈ ਕਿ ਜਦੋਂ ਬਹੁਤ ਤਗੜੀ ਕਸਰਤ ਕੀਤੀ ਹੋਏ, ਤੇਜ਼ ਭੱਜਣਾ ਜਾਂ ਉਸ ਤਗੜੀ ਕਸਰਤ ਦੇ ਵਿੱਚ ਈਵਨ ਸਰੀਰਕ ਸੰਬੰਧ ਬਣਾਉਣ ਦੀ ਵੀ ਮੈਂ ਜ਼ਿਕਰ ਕਰਦੀ ਹਾਂ, ਜਿਸ 'ਚ ਕੇਸ ਆਏ ਨੇ ਜਿੱਥੇ ਮੌਤ ਤੱਕ ਹੋ ਗਈ ਕਿ ਸਿਰ ਦੀ ਨਸ ਫਟ ਗਈ।
ਜੀ ਜੀ।
ਸੋ ਇਹ ਚੀਜ਼ਾਂ ਐਮਰਜੈਂਸੀ 'ਚ ਕਈ ਵਾਰ ਭੱਜਣ ਦੀ ਲੋੜ ਮਹਿਸੂਸ ਹੋਣ ਲੱਗ ਪੈਂਦੀ ਹੈ ਵੀ ਜਿਵੇਂ ਇੰਨੀ ਸਵੀਅਰ ਪੇਨ ਹੁੰਦੀ ਹੈ ਵੀ ਸਿਰ ਅੰਦਰ ਜਿਵੇਂ ਲਹੂ ਵਗਣਾ ਸ਼ੁਰੂ ਹੋ ਗਿਆ।
ਜੀ।
ਹੁਣ ਉਹਦੇ ਵਿੱਚ ਆਮ ਤੌਰ ਤੇ ਜਦੋਂ ਇਸ ਤਰੀਕੇ ਦਾ ਹੋਏ, ਅਸੀਂ ਕਹਿੰਦੇ ਹਾਂ ਕਿ ਤੁਸੀਂ ਥੋੜਾ ਜਿਹਾ ਰਿਲੈਕਸ ਹੋ ਕੇ ਥੋੜਾ ਟਹਿਲ ਲਓ ਤਾਜ਼ੀ ਹਵਾ 'ਚ, ਤਾਂ ਤੁਹਾਡਾ 5 ਕੁ ਮਿੰਟ ਵਿੱਚ ਤੁਹਾਨੂੰ ਲੱਗਦਾ ਹੈ ਕਿ ਠੀਕ ਹੋਣ ਲੱਗ ਗਏ ਹੋ। ਮੈਂ ਇਹਦੇ ਨਾਲ ਇੱਕ ਵਾਰਨਿੰਗ ਸਾਈਨ ਦੱਸਣਾ ਚਾਹਾਂਗੀ ਕਿ ਜੇ ਇਸ ਤਰ੍ਹਾਂ ਦੀ ਸਿਰ ਪੀੜ ਜੋ ਤਗੜੀ ਕਸਰਤ ਤੋਂ ਬਾਅਦ ਹੋਈ ਹੋਵੇ, ਉਹਦੇ ਨਾਲ ਕੁਝ ਵਾਰਨਿੰਗ ਸਾਈਨ ਨੇ, ਜੇ ਉਹ ਆਂਦੇ ਹੋਣ ਤੁਹਾਨੂੰ ਇੱਕ ਪਲ ਵੀ ਉਡੀਕਣਾ ਨਹੀਂ ਚਾਹੀਦਾ, ਤੁਰੰਤ ਡਾਕਟਰ ਕੋਲ ਜਾਣਾ ਚਾਹੀਦਾ।
ਜੀ ਜੀ
ਉਹ ਇਹ ਹੁੰਦਾ ਕਿ ਤਿੱਖੀ ਸਿਰ ਪੀੜ ਨਾਲ ਜੇ ਤੁਹਾਡਾ ਜੀ ਕੱਚਾ ਹੋਣ ਲੱਗ ਪਵੇ, ਉਲਟੀ ਆ ਜਾਵੇ, ਗਰਦਨ ਪਿਛਾਂਹ ਖਿੱਚੀ ਜਾ ਰਹੀ ਹੋਵੇ ਜਾਂ ਦੋ ਦੋ ਦਿਸਣੇ ਸ਼ੁਰੂ ਹੋ ਜਾਣ, ਇਹ ਖਤਰੇ ਦੀਆਂ ਨਿਸ਼ਾਨੀਆਂ ਨੇ। ਜੇ ਇਹਨਾਂ ਚੋਂ ਕੁਝ ਵੀ ਨਹੀਂ ਹੈ ਤਾਂ ਇਹ ਤਿੱਖੀ ਪੀੜ ਦੇ ਨਾਲ ਜੋ ਤੁਹਾਡੀ ਵਕਤੀ ਜੇ ਸਿਰਫ ਨਾਰਮਲ, ਬਜਾਏ ਕਿ ਗੋਲੀਆਂ ਖਾਣ ਦੇ ਤੁਸੀਂ ਨਾਰਮਲ ਟਹਿਲ ਲਓ, ਤਾਜ਼ੀ ਹਵਾ 'ਚ ਲੰਬੇ ਸਾਹ ਖਿੱਚੋ, ਥੋੜਾ ਰਿਲੈਕਸ ਹੋਵੋ, ਕੋਈ ਗੀਤ ਸੰਗੀਤ ਪਿਆਰਾ ਮਧੁਰ ਸੁਣ ਲਓ, ਤਾਂ ਇਹ ਚੀਜ਼ ਤੁਹਾਡੀ 4-5 ਮਿੰਟ 'ਚ ਬਿਲਕੁਲ ਠੀਕ ਹੋ ਜਾਏਗੀ। ਵੀ ਸਿਰਫ ਟੇਢਾ ਬੈਠਣ ਦੀ ਜਿਹੜੀ ਆਦਤ ਜੇ, ਉਹ ਜਦੋਂ ਪਿੱਠ ਕੁੱਬੀ ਕਰਕੇ ਬੈਠੋ ਤਾਂ ਸਿਰ ਤੇ ਗਲੇ ਦੇ ਪੱਠੇ ਖਿੱਚੇ ਜਾਂਦੇ ਨੇ, ਜੋ ਸਿਰ ਪੀੜ ਦਾ ਕਾਰਨ ਬਣ ਜਾਂਦੇ ਨੇ।
ਠੀਕ ਹੈ।
ਆਮ ਮਾਪੇ ਸੋਚਦੇ ਨੇ ਕਿ ਬੱਚਾ ਪੜਨ ਬੈਠਿਆ ਜੀ, ਬਹਾਨਾ ਮਾਰ ਕੇ ਉੱਠ ਗਿਆ, ਸਿਰ ਪੀੜ ਹੁੰਦੀ ਹੈ ਇਹਦੀ, ਐਨਕਾਂ ਲਵਾ ਲਓ, ਚੈੱਕ ਕਰਾ ਲਓ, ਸੀਟੀ ਸਕੈਨ ਕਰਾਓ, MRI ਕਰਾਓ, ਅਖੀਰ ਚ ਕਹਿ ਦੇਣਗੇ ਕੁਝ ਨਹੀਂ ਨਿਕਲਿਆ ਜੀ, ਸਾਡੀ ਤਾਂ ਲੱਭੀ ਨਹੀਂ ਜਾਂਦੀ, ਹੁਣ ਹੋਰ ਡਾਕਟਰ, ਹੁਣ ਤੀਸਰਾ, 10ਵਾਂ, 12ਵਾਂ। ਇਹਦੀ ਥਾਂ ਤੇ ਸਿਰਫ ਉਸ ਨੂੰ ਸਿੱਧਾ ਬੈਠਣਾ ਜੇ ਸ਼ੁਰੂ ਕਰਾ ਦਿਓਗੇ, ਜਿਸ ਚ ਲਾਈਟ ਪ੍ਰੋਪਰ ਸਾਹਮਣੇੋਂ ਪੈਂਦੀ ਹੋਵੇ, ਤਾਂ ਇਹ ਰੌਸ਼ਨੀ ਠੀਕ ਹੋਣ ਤੇ ਤੇ ਪਿੱਠ ਸਿੱਧੀ ਰੱਖਣ ਤੇ ਇਹ ਸਿਰ ਪੀੜ ਠੀਕ ਹੋ ਜਾਂਦੀ ਜੇ। ਇੰਜੀ ਜੇ ਲਗਾਤਾਰ ਸਿਰ ਨੀਵਾਂ ਕਰਕੇ, ਜੋ ਆਪਾਂ ਦੱਸ ਚੁੱਕੇ ਹਾਂ ਪਿਛਲੇ ਪ੍ਰੋਗਰਾਮਾਂ ਵਿੱਚ ਵੀ, ਵੀ ਤੁਹਾਨੂੰ ਦੁੱਗਣਾ ਜਾਂ ਚਾਰ ਗੁਣਾ ਭਾਰ ਜਿਹੜਾ ਤੁਹਾਡਾ ਚੁੱਕਣਾ ਪੈਂਦਾ, ਜਿਹੜਾ ਸਿਰ ਨੂੰ ਝੁੱਕ ਕੇ ਤੁਸੀਂ ਕੰਪਿਊਟਰ 'ਚ ਨਜ਼ਰਾਂ ਗੱਡ ਕੇ ਬੈਠੇ ਹੋ, ਉਹਦੇ ਨਾਲੋਂ ਪਿੱਠ ਨੂੰ ਸਹਾਰਾ ਦੇ ਕੇ ਜੇ ਤੁਸੀਂ ਲਗਾਤਾਰ ਬੈਠੋ ਤਾਂ ਉਹ ਇੱਕ ਤਾਂ ਤੁਹਾਡੀ ਰੀੜ੍ਹ ਦੀ ਹੱਡੀ ਠੀਕ ਰਹੇਗੀ, ਤੁਹਾਡਾ ਸਿਰ ਦਾ ਭਾਰ ਵੀ ਬਹੁਤਾ ਗਰਦਨ ਤੇ ਨਹੀਂ ਪਏਗਾ ਤੇ ਇਹ ਗਰਦਨ ਦੀ ਖਿੱਚ ਵੀ ਠੀਕ ਹੋ ਜਾਏਗੀ ਤੇ ਤੁਹਾਡੀ ਸਿਰ ਪੀੜ ਠੀਕ ਹੋ ਜਾਏਗੀ। ਸੋ ਇਹਦਾ ਬਹੁਤ ਸੋਹਣਾ ਖੂਬਸੂਰਤ ਤਰੀਕਾ ਅਸੀਂ 20 20 20 ਯਾਦ ਕਰਾਉਂਦੇ ਆ ਕਿ ਹਰ 20 ਮਿੰਟ ਦੇ ਬਾਅਦ 20 ਫੁੱਟ ਦੂਰ 20 ਸਕਿੰਟ ਗਿਣ ਕੇ ਦੇਖ ਲਓ ਤਾਂ ਤੁਹਾਡੀਆਂ ਅੱਖਾਂ ਨੂੰ ਵੀ ਆਰਾਮ ਪੈ ਜਾਂਦਾ। ਤੇ ਉਸੇ ਤਰ੍ਹਾਂ ਨਾਲੋਂ ਨਾਲ ਤੁਸੀਂ ਇੱਕ ਆਕੜ ਲੈਂਦਿਆਂ ਹੋਇਆਂ ਦੋਨੋਂ ਹੱਥ ਪੂਰੀ ਤਰ੍ਹਾਂ ਉੱਪਰ ਸਿਰ ਦੇ ਖਿੱਚ ਕੇ ਬੈਠੋਗੇ ਜਾਂ ਖੜੇ ਹੋ ਜਾਓ ਇੱਕ ਸੈਕਿੰਡ ਲਈ, ਤਾਂ ਉਹ ਤੁਹਾਡੀ ਪਿੱਠ, ਰੀੜ੍ਹ ਦੀ ਹੱਡੀ, ਸਾਰਾ ਕੁਝ, ਗਰਦਨ, ਸਿਰ, ਅੱਖਾਂ, ਸਭ ਚੀਜ਼ਾਂ ਨੂੰ ਆਰਾਮ ਪੈ ਜਾਂਦਾ।
ਜੀ ਡਾਕਟਰ ਸਾਹਿਬ, ਸੋ ਇਹ ਤਾਂ ਬਹੁਤ ਵਧੀਆ ਜਾਣਕਾਰੀ ਤੁਸੀਂ ਦਿੱਤੀ ਹੈ।